Corporation ਦੇ ਕਰਮਚਾਰੀਆਂ ਵੱਲੋਂ ਬਹੱਤਰ ਘੰਟੇ ਦਾ ਨੋਟਿਸ ਕਾਰਪੋਰੇਸ਼ਨ ਦੇ ਕਮਿਸ਼ਨਰ ਨੂੰ ਦਿੱਤਾ ਸੀਗਾ ਹੜਤਾਲ ਕਰਨ ਦਾ, ਕਿਉਂਕਿ ਕੁਝ ਹੱਕੀ ਮੰਗਾਂ ਸਨ ਜਿਨ੍ਹਾਂ ਦੇ ਲੈ ਕੇ ਜਿਨ੍ਹਾਂ ਨੂੰ ਲੈ ਕੇ ਸੰਘਰਸ਼ ਉਲੀਕਣ ਦੀ ਗੱਲ ਕਹੀ ਗਈ ਸੀਗੀ। ਅੱਜ ਕਾਰਪੋਰੇਸ਼ਨ ਕਮਿਸ਼ਨਰ ਦੇ ਨਾਲ ਮੁਲਾਕਾਤ ਹੋਈ ਹੈ। ਮੁਲਾਕਾਤ ਤੋਂ ਬਾਅਦ ਆਸ਼ਵਾਸਨ ਬਹੁਤ ਮਿਲੇ ਨੇ। ਗੱਲ ਕਰ ਰਹੇ ਹਾਂ ਯੂਨੀਅਨ ਲੀਡਰਸ ਦੇ ਨਾਲ। ਆਸ਼ੂ ਜੀ, ਅੱਜ ਮੁਲਾਕਾਤ ਹੋਈ ਸੀਗੀ, ਜਿਹੜੀ ਜਿਹੜੀਆਂ ਤੁਸੀਂ ਗੱਲਾਂ ਲੈ ਕੇ ਖਲੋਤੇ ਸੀਗੇ, ਤੁਹਾਡੀ ਯੂਨੀਅਨ ਲੈ ਕੇ ਖਲੋਤੀ ਸੀਗੀ, ਕਮਿਸ਼ਨਰ ਸਾਹਿਬ ਨੇ ਉੱਤੇ ਕੋਈ ਆਸ਼ਵਾਸਨ ਦਿੱਤਾ?
ਦੇਖੋ ਜੀ, ਕਿਸੇ ਤਰ੍ਹਾਂ ਦਾ ਕੋਈ ਆਸ਼ਵਾਸਨ ਨਹੀਂ, ਸਾਰੀਆਂ ਗੱਲਾਂ ਮੌਕੇ ਦੇ ਤੁਰੰਤ ਹੱਲ ਕਰ ਦਿੱਤੀਆਂ ਗਈਆਂ ਉਹਨਾਂ ਵੱਲੋਂ, ਕਿਉਂਕਿ ਸਾਰੀਆਂ ਜਿਹੜੀਆਂ ਮੰਗਾਂ ਸੀ ਉਹ ਮਾਨਯੋਗ ਕਮਿਸ਼ਨਰ ਸਾਹਿਬ ਦੇ ਲੈਵਲ ਦੀਆਂ ਸੀ। ਅੱਜ ਮਾਨਯੋਗ ਕਮਿਸ਼ਨਰ ਸਾਹਿਬ ਨੇ ਪੂਰਾ ਦਿਲ ਦੇ ਨਾਲ ਪੈਨ ਚਲਾ ਕੇ ਮੁਲਾਜ਼ਮਾਂ ਨੇ ਹੱਲ ਕਰਕੇ ਭੇਜਿਆ ਹੈ। ਮਾਨਯੋਗ ਕਮਿਸ਼ਨਰ ਸਾਹਿਬ ਦੀ ਜਿੰਨੀ ਪ੍ਰਸ਼ੰਸਾ ਕੀਤੀ ਜਾਵੇ ਥੋੜੀ ਹੈ। ਉਹਨਾਂ ਨੇ ਅੱਜ ਮੁਲਾਜ਼ਮਾਂ ਦਾ ਦਿਲ ਜਿੱਤ ਲਿਆ ਹੈ। ਅਸੀਂ ਰਿਣੀ ਹੈ ਆਪਣੇ ਮਾਨਯੋਗ ਕਮਿਸ਼ਨਰ ਸਾਹਿਬ ਦੇ। ਅਸੀਂ ਵੀ ਅੰਦਰ ਆਸ਼ਵਾਸਨ ਦੇ ਕੇ ਆਏ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਵੀ ਜਦ ਵੀ ਸ਼ਹਿਰ ਹਿੱਤ ਲਈ, ਲੋਕ ਹਿੱਤ ਲਈ ਇਹ ਸ਼ਹਿਰ ਚ ਉਤਰਨਗੇ, ਮੁਲਾਜ਼ਮ ਇਹਨਾਂ ਦੇ ਨਾਲ ਖੜੇ ਨੇ।
ਜਿਹੜੀ ਗੱਲ ਅਹ, ਤਨਖਾਹ ਦੀ ਗੱਲ ਸੀਗੀ ਜਾਂ ਆਊਟਸੋਰਸਿੰਗ ਦੀ ਗੱਲ ਸੀਗੀ,
ਉਹਨਾਂ ਦੇ ਵਗੈਰਾ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਨੇ ਕਿਹਾ ਵਾ ਵੀ ਜਲਦ ਹੀ ਇੱਕ ਨੋਟ ਨੋਟਿੰਗ ਤਿਆਰ ਕਰਕੇ ਪੰਜਾਬ ਸਰਕਾਰ ਨੂੰ ਭੇਜ ਦਿੱਤੀ ਜਾਏਗੀ। ਉੱਥੋਂ ਜਦੋਂ ਮਨਜ਼ੂਰੀ ਮਿਲ ਜਾਏਗੀ ਤਾਂ ਇੱਥੇ ਜਿਹੜੇ ਇਨਸੋਰਸ ਤੇ ਕੰਮ ਕਰਦੇ ਵੇ ਤੇ ਉਹਨਾਂ ਨੂੰ ਜਲਦ ਹੀ ਡੀਸੀ ਗ੍ਰੇਡ ਤੇ ਕੀਤਾ ਜਾਏਗਾ।
ਅੱਛਾ, ਤੁਸੀਂ ਦੱਸੋ ਪ੍ਰਧਾਨ ਜੀ, ਜਿਸ ਤਰ੍ਹਾਂ ਫੈਸਟੀਵਲ ਸੀਜ਼ਨ ਹੈਗਾ ਹੈ, ਸ਼ਹਿਰ ਦੀ ਜਿਹੜੀ ਵਿਵਸਥਾ ਹੈ ਉਹ ਥੋੜੀ ਜਿਹੀ ਡ- ਡਗਮਗਾਈ ਹੋਈ ਹੈ, ਕਿਉਂਕਿ ਕੂੜੇ ਦੀ ਲਿਫਟਿੰਗ ਨਹੀਂ ਹੋ ਰਹੀ, ਕੁਝ ਨਹੀਂ ਹੋ ਰਿਹਾ। ਉਹਦੇ ਬਾਰੇ ਥੋੜੀ ਜਿਹੀ ਜਨਤਾ ਵੀ ਚਿੰਤਿਤ ਸੀਗੀ ਕਿ ਵੀ ਉਹ ਜਾਣਨਾ ਚਾਹੁੰਦੀ ਸੀਗੀ। ਅੱਜ ਦੀ ਮੀਟਿੰਗ ਹੋ ਗਈ ਹੈ, ਸ਼ਾਇਦ ਹੱਲ ਨਿਕਲ ਆਇਆ ਹੋਵੇ।
ਦੇਖੋ ਜੀ, ਜਿਹੜੇ ਇਹ ਹੜਤਾਲ ਦੀ ਕਾਲ ਦੀ ਜਾਂ ਬਹੱਤਰ ਘੰਟੇ ਦਾ ਨੋਟਿਸ ਸੀ, ਉਹਦੇ ਨਾਲ ਇਸ ਤਰ੍ਹਾਂ ਦੀ ਕੋਈ ਵੀ ਚੀਜ਼ ਜਿਹੜੀ ਰਿਲੇਟਡ ਨਹੀਂ ਹੈਗੀ। ਉਹ ਇੱਕ ਕੰਪਨੀ ਦਾ ਪ੍ਰੋਸੈਸ ਸੀ, ਇੱਕ ਕੰਪਨੀ ਦਾ ਟੈਂਡਰ ਮੁੱਕ ਗਿਆ, ਨਵੀਂ ਕੰਪਨੀ ਕਮਿਸ਼ਨਰ ਸਾਹਿਬ ਨੇ ਇਮੀਡੀਏਟਲੀ ਮੀਟਿੰਗ ਕਰਕੇ ਉਹਦੀ ਵੀ ਜਿਹੜੀ ਟੈਂਡਰਿੰਗ ਵਗੈਰਾ ਜੋ ਫਾਰਮੈਲਿਟੀਜ਼ ਹੈ ਇਮੀਡੀਏਟਲੀ ਕੰਪਲੀਟ ਕਰ ਲਈ ਆ। ਉਹ ਜ਼ਿਆਦਾਤਰ ਜਿਹੜੀਆਂ ਨਾ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ, ਜਦ ਕਿ ਰੀਅਲ ਦੇ ਵਿੱਚ ਇੰਨੀ ਪੋਜੀਸ਼ਨ ਮਾੜੀ ਨਹੀਂ ਆ। ਕਮਿਸ਼ਨਰ ਸਾਹਿਬ ਖੁਦ ਬੜੇ ਇਸ ਚੀਜ਼ ਤੇ ਚਿੰਤਤ ਨੇ, ਇਸ ਚੀਜ਼ ਨੂੰ ਬੜਾ ਉਹ ਡੀਪਲੀ ਲੈ ਕੇ ਜਾਂਦੇ ਨੇ ਕਿ ਮੇਰੀ ਜਿਹੜੀ ਗੁਰੂ ਨਗਰੀ ਆ ਉਹਦੇ ਵਿੱਚ ਕੂੜੇ ਦੀ ਢੇਰ ਤਾਂ ਬੜੀ ਦੂਰ ਦੀ ਗੱਲ ਆ, ਕਿਤੇ ਮੈਨੂੰ ਦੋ ਲਿਫਾਫੇ ਵੀ ਨਜ਼ਰ ਨਹੀਂ ਆਣੇ ਚਾਹੀਦੇ। ਪਿਛਲੇ ਦਿਨ ਤੁਸੀਂ ਦੇਖਿਓ ਹੋਣਾ, ਮਾਨਯੋਗ ਕਮਿਸ਼ਨਰ ਸਾਹਿਬ ਖੁਦ ਸਾਢੇ ਪੰਜ ਛੇ ਵਜੇ ਮਾਰਨਿੰਗ ਫੀਲਡ 'ਚ ਉਤਰੇ ਹੁੰਦੇ ਨੇ ਵੀ ਇਦਾਂ ਦੀ ਕੋਈ ਦਿੱਕਤ ਸ਼ਹਿਰ ਵਾਸੀਆਂ ਨੂੰ ਨਾ ਆ ਸਕੇ। ਬਾਕੀ ਜਿਹੜੀ ਅੱਜ ਆਪਾਂ ਬਹੱਤਰ ਘੰਟਿਆਂ ਦਾ ਨੋਟਿਸ ਦਿੱਤਾ ਸੀ, ਦੇਖੋ ਮੁਲਾਜ਼ਮਾਂ ਜਿਹੜੀਆਂ ਉਹਨਾਂ ਦੀ ਹੱਕੀ ਮੰਗਾਂ ਹੁੰਦੀਆਂ ਨੇ, ਉਹਦੇ ਬਾਰੇ ਸਾਨੂੰ ਪ੍ਰਸ਼ਾਸਨ ਨਾਲ ਬੈਠਕ ਕਰਨੀ ਪੈਂਦੀ ਆ। ਅੱਜ ਜਿਹੜੀ ਇੱਕ ਪੋਜ਼ਿਟਿਵ ਮੀਟਿੰਗ ਹੋਈ ਆ, ਮੌਕੇ ਤੇ ਹੀ ਹੱਲ ਜਿਹੜਾ ਆ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਕਰਵਾਇਆ ਗਿਆ। ਜਿਹੜੀ ਚੀਜ਼ ਬਣਦੇ ਹੁਕਮ ਸੀ, ਇਮੀਡੀਏਟਲੀ ਹੁਕਮ ਵੀ ਜਾਰੀ ਕੀਤੇ ਗਏ ਵੀ ਇਹ ਜਿਹੜੇ ਅੱਜ ਜਿਹੜੀ ਮੈਨੂੰ ਇਹ ਮੰਗਾਂ ਲੈ ਕੇ ਆਏ ਨੇ, ਇਹ ਮੰਗਾਂ ਉੱਤੇ ਦੁਬਾਰਾ ਮੈਂ ਨਹੀਂ ਸੁਣਨਾ ਚਾਹੁੰਦਾ। ਮੈਨੂੰ ਇਹ ਸੁਣਨ ਨੂੰ ਮਿਲਣਾ ਚਾਹੀਦਾ ਵੀ ਇਹ ਮੰਗਾਂ ਜਿਹੜੀਆਂ ਹੱਲ ਹੋ ਚੁੱਕੀਆਂ ਹੈ, ਜੇ ਕੋਈ ਨਵੀਂ ਮੰਗ ਆ ਤੇ ਉਹਦੇ ਲਈ ਮੈਂ ਤੁਹਾਡੇ ਨਾਲ ਬੈਠਣ ਲਈ ਫੇਰ ਤਿਆਰ ਆ।
ਆਸ਼ੂ ਜੀ, ਤੁਹਾਨੂੰ ਪੂਰਾ ਭਰੋਸਾ ਆ ਗਿਆ ਕਿ ਪ੍ਰਸ਼ਾਸਨ ਵੱਲੋਂ ਤੁਹਾਡੀ ਮੰਗ ਵੀ ਮੰਨੀ ਗਈ ਹੈ। ਕਿਆ ਹੁਣ ਤੁਹਾਡੀ ਜਿਹੜੀ ਕਾਲ ਸੀਗੀ ਕਿ ਅਸੀਂ ਹੁਣ ਹੜਤਾਲ ਤੇ ਚਲੇ ਜਾਵਾਂਗੇ, ਉਹਨੂੰ ਕੀ ਸਮਝਿਆ ਜਾਏ?
ਦੇਖੋ ਜੀ, ਕੋਈ ਜਿਹੜੀ ਕਾਲ ਦੀ ਹੜਤਾਲ ਸੀ ਸਾਡੀ, ਹੜਤਾਲ ਦੀ ਕਾਲ ਦਿੱਤੀ ਸੀ ਅਸੀਂ ਪ੍ਰਸ਼ਾਸਨ ਨੂੰ, ਉਹ ਅੱਜ ਅਸੀਂ ਵਾਪਸ ਲੈ ਲਈ ਆ। ਕਿਉਂ ਇਸ ਕਰਕੇ ਲਿੱਤੀ ਆ? ਕਿਉਂਕਿ ਜਿਹੜੇ ਵੀਰ ਭਰਾ ਖਲੋਤੇ ਸੀ ਸਾਡੇ ਨਾਲ, ਉਹਨਾਂ ਦੀਆਂ ਸਾਰਿਆਂ ਦੀਆਂ ਮੰਗਾਂ ਯਾਨੀ ਕਿ ਤਕਰੀਬਨ ਹੱਲ ਹੋ ਗਈਆਂ ਨੇ। ਉਸ ਤੋਂ ਇਲਾਵਾ ਫਿਰ ਜਾ ਕੇ ਹੜਤਾਲ ਕਰਨਾ, ਸ਼ਹਿਰ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਨੀ, ਸ਼ਹਿਰ 'ਚ ਗੰਦ ਪਾਉਣਾ, ਤੇ ਵੀ ਸ਼ਹਿਰ ਸਾਡਾ ਵਾ, ਸਾਡੇ ਵੀ ਪਰਿਵਾਰ ਇੱਥੇ ਰਹਿੰਦੇ ਨੇ, ਅਸੀਂ ਵੀ ਜੇ ਕੂੜਾ ਵੱਧਦਾ ਤੇ ਅਸੀਂ ਚੱਕਣਾ ਵਾ। ਇਸ ਕਰਕੇ ਅਸੀਂ ਹੜਤਾਲ ਦੇ ਹੱਕ 'ਚ ਨਹੀਂ ਹੁੰਦੇ। ਕਿਸੇ ਟਾਈਮ ਮੁਲਾਜ਼ਮਾਂ ਦੀ ਵੀ ਮਜਬੂਰੀਆਂ ਬਣ ਜਾਂਦੀਆਂ ਨੇ, ਕਿਉਂਕਿ ਕਈ ਬੈਨੀਫਿਟ ਲੈਣੇ ਪੈਂਦੇ। ਤੁਹਾਨੂੰ ਪਤਾ, ਕਿਸੇ ਪ੍ਰਕਾਰ ਦਾ ਕੋਈ ਵੀ ਮੁਲਾਜ਼ਮ ਜੇ ਸੰਘਰਸ਼ ਨਾ ਕਰੇ ਤਾਂ ਜਲਦ ਮੁਲਾਜ਼ਮਾਂ ਦੇ ਅਧਿਕਾਰ ਜਿਹੜੇ ਅਧ- ਮੁਲਾਜ਼ਮਾਂ ਤੱਕ ਨਹੀਂ ਪਹੁੰਚਦੇ।
ਬਿਲਕੁਲ। ਚੇਅਰਮੈਨ ਸਾਹਿਬ, ਕੀ ਕਹੋਗੇ ਤੁਸੀਂ, ਅੱਜ ਦੀ ਮੀਟਿੰਗ ਦਾ ਕੀ ਸਾਰ ਨਿਕਲਿਆ ਹੈ ਤੁਹਾਡੀਆਂ ਸਭ?
ਮੇਰੇ ਜੀ ਦੋਨਾਂ ਭਰਾਵਾਂ ਨੇ ਬੜੇ ਵਿਸਤਾਰ ਦੇ ਨਾਲ ਦੱਸਿਆ ਹੈ ਕਿ ਜਿਹੜੀ ਅਸੀਂ ਬਹੱਤਰ ਘੰਟੇ ਦਾ ਨੋਟਿਸ ਦਿੱਤਾ ਸੀ, ਆਵਾਜ਼ ਆਵਾਜ਼ ਸਾਂਝੀ ਸਾਡੇ ਵੱਲੋਂ, ਉਹ ਅੱਜ ਜਿਹੜਾ ਅ, ਮਾਨਯੋਗ ਕਮਿਸ਼ਨਰ ਸਾਹਿਬ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਜਿਹੜੀਆਂ ਜਿੰਨੀਆਂ ਅ, ਅੰਮ੍ਰਿਤਸਰ ਦੀਆਂ ਮੰਗਾਂ, ਜਿਹੜੀਆਂ ਪੰਜਾਬ ਲੈਣ ਦੀਆਂ ਮੰਗਾਂ, ਉਹ ਜਿਹੜੀਆਂ ਪੰਜਾਬ ਲੈਣ ਦੀਆਂ, ਉਹਨਾਂ ਨੇ ਕਹਿਣਗੇ ਵੀ ਜਿਹੜੇ ਅਸੀਂ ਲਿਖ ਕੇ ਘਲਾਵਾਂਗੇ, ਜਿਸ ਤਰ੍ਹਾਂ ਕਿ ਸਵੀਪਰ ਕਮ ਡਰਾਈਵਰਾਂ ਨੂੰ ਡਰਾਈਵਰ ਉਹ ਬਣਾਇਆ ਜਾਵੇ, ਅ, ਪੱਕੇ ਕੀਤੇ ਜਾਵੇ। ਔਰ ਉਹ ਸਾਰੀਆਂ ਮੰਗਾਂ ਤਕਰੀਬਨ ਅਸੀਂ ਅਸੀਂ ਕੋਈ ਹੱ- ਹੈ ਜੀ ਹੜਤਾਲ ਦੇ ਵਿੱਚ ਮਤਲਬ ਸਾਡਾ ਕੋਈ ਨਹੀਂ ਹੈਗਾ ਵੀ ਅਸੀਂ ਸ਼ਹਿਰ ਵਾਸੀ, ਸਾਡੇ ਅਸੀਂ ਵੀ ਰਹਿੰਦੇ ਹਾਂ, ਸਾਡੇ ਭੈਣ ਭਰਾ ਵੀ ਰਹਿੰਦੇ ਆ। ਅਸੀਂ ਬਿਮਾਰੀ ਦਾ ਕੋਈ ਇਹੋ ਜਿਹਾ ਮੁਕਾਮ ਨਹੀਂ ਲਾਉਣਾ। ਅੱਗੇ ਹੀ ਹੜ੍ਹਾਂ ਦੇ ਨਾਲ ਹੀ ਪੀੜਤ ਹੋਏ ਬੰਦੇ। ਅਸੀਂ ਸਾਡੇ ਤਰੀਕੇ ਅਸੀਂ ਕਿਸੇ ਵੀ ਸਾਡੀ ਜਿੰਨੀ ਵੀ ਅੱਠ ਨੌ ਯੂਨੀਅਨ ਜਿੰਨੀਆਂ ਵੀ ਰਲ ਕੇ, ਸਾਡੀ ਕੋਈ ਹੜਤਾਲ ਨਹੀਂ ਜੀ।
ਸੋ ਸਮੂਹ ਕਾਰਪੋਰੇਸ਼ਨ ਯੂਨੀਅਨਸ ਨੇ ਅੱਜ ਕੱਲ ਬੀਤੇ ਕੱਲ ਇੱਕ ਅਸਵਾ ਅਹ ਇੱਕ ਮੈਮੋਰੰਡਮ ਦਿੱਤਾ ਸੀਗਾ ਕਿ ਬਹੱਤਰ ਘੰਟੇ ਦਾ ਨੋਟਿਸ ਦਿੱਤਾ ਸੀਗਾ ਕਿ ਬਹੱਤਰ ਘੰਟੇ ਦੇ ਵਿੱਚ ਉਹਨਾਂ ਦੀਆਂ ਜੇ ਮੰਗਾਂ ਜਿਹੜੀਆਂ ਨੇ ਉਹ ਨਾ ਮੰਨੀਆਂ ਗਈਆਂ ਤਾਂ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਹੜਤਾਲ ਤੇ ਚਲੇ ਜਾਣਗੇ, ਕਿਉਂਕਿ ਆਊਟਸੋਰਸਿੰਗ ਦੇ ਮੁਲਾਜ਼ਮ ਨੇ ਕੁਝ ਤਨਖਾਹਾਂ ਦਾ ਮਸਲਾ ਸੀਗਾ। ਸੋ ਕਾਰਪੋਰੇਸ਼ਨ ਦੇ ਕਮਿਸ਼ਨਰ ਦੇ ਨਾਲ ਅੱਜ ਮੁਲਾਕਾਤ ਹੋਈ ਹੈ। ਮੁਲਾਕਾਤ ਤੋਂ ਬਾਅਦ ਸਾਰੀਆਂ ਮੰਗਾਂ ਦੇ ਬਾਰੇ ਵਿਸ਼ਾਲ ਵਿਚਾਰ ਚਰਚਾ ਹੋਈ ਹੈ ਔਰ ਉਹਨਾਂ ਦੇ ਵਿੱਚੋਂ ਅੱਠ ਮੰਗਾਂ ਦੇ ਵਿੱਚੋਂ ਸੱਤ ਕਮਿਸ਼ਨਰ ਆਫ ਕਾਰਪੋਰੇਸ਼ਨ ਦੇ ਕਮਿਸ਼ਨਰ ਨੇ ਮੰਨ ਲਿਆ ਹੈ ਔਰ ਇਹ ਮੰਗਾਂ ਪੂਰੀਆਂ ਹੋ ਗਈਆਂ ਨੇ। ਜਿਹੜੀ ਇੱਕ ਦੋ ਰਹਿੰਦੀਆਂ ਨੇ, ਉਹ ਵੀ ਹੁਣ ਸਰਕਾਰ ਕੋਲ ਜਲਦ ਪੂਰੀਆਂ ਕਰਵਾ ਲਈਆਂ ਜਾਣਗੀਆਂ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, dainiksavera ਟੀਵੀ, Amritsar. ਕਾਰਪੋਰੇਸ਼ਨ ਦੇ ਕਰਮਚਾਰੀਆਂ ਵੱਲੋਂ ਬਹੱਤਰ ਘੰਟੇ ਦਾ ਨੋਟਿਸ ਕਾਰਪੋਰੇਸ਼ਨ ਦੇ ਕਮਿਸ਼ਨਰ ਨੂੰ ਦਿੱਤਾ ਸੀਗਾ ਹੜਤਾਲ ਕਰਨ ਦਾ, ਕਿਉਂਕਿ ਕੁਝ ਹੱਕੀ ਮੰਗਾਂ ਸਨ ਜਿਨ੍ਹਾਂ ਦੇ ਲੈ ਕੇ ਜਿਨ੍ਹਾਂ ਨੂੰ ਲੈ ਕੇ ਸੰਘਰਸ਼ ਉਲੀਕਣ ਦੀ ਗੱਲ ਕਹੀ ਗਈ ਸੀਗੀ। ਅੱਜ ਕਾਰਪੋਰੇਸ਼ਨ ਕਮਿਸ਼ਨਰ ਦੇ ਨਾਲ ਮੁਲਾਕਾਤ ਹੋਈ ਹੈ। ਮੁਲਾਕਾਤ ਤੋਂ ਬਾਅਦ ਆਸ਼ਵਾਸਨ ਬਹੁਤ ਮਿਲੇ ਨੇ। ਗੱਲ ਕਰ ਰਹੇ ਹਾਂ ਯੂਨੀਅਨ ਲੀਡਰਸ ਦੇ ਨਾਲ। ਆਸ਼ੂ ਜੀ, ਅੱਜ ਮੁਲਾਕਾਤ ਹੋਈ ਸੀਗੀ, ਜਿਹੜੀ ਜਿਹੜੀਆਂ ਤੁਸੀਂ ਗੱਲਾਂ ਲੈ ਕੇ ਖਲੋਤੇ ਸੀਗੇ, ਤੁਹਾਡੀ ਯੂਨੀਅਨ ਲੈ ਕੇ ਖਲੋਤੀ ਸੀਗੀ, ਕਮਿਸ਼ਨਰ ਸਾਹਿਬ ਨੇ ਉੱਤੇ ਕੋਈ ਆਸ਼ਵਾਸਨ ਦਿੱਤਾ?
ਦੇਖੋ ਜੀ, ਕਿਸੇ ਤਰ੍ਹਾਂ ਦਾ ਕੋਈ ਆਸ਼ਵਾਸਨ ਨਹੀਂ, ਸਾਰੀਆਂ ਗੱਲਾਂ ਮੌਕੇ ਦੇ ਤੁਰੰਤ ਹੱਲ ਕਰ ਦਿੱਤੀਆਂ ਗਈਆਂ ਉਹਨਾਂ ਵੱਲੋਂ, ਕਿਉਂਕਿ ਸਾਰੀਆਂ ਜਿਹੜੀਆਂ ਮੰਗਾਂ ਸੀ ਉਹ ਮਾਨਯੋਗ ਕਮਿਸ਼ਨਰ ਸਾਹਿਬ ਦੇ ਲੈਵਲ ਦੀਆਂ ਸੀ। ਅੱਜ ਮਾਨਯੋਗ ਕਮਿਸ਼ਨਰ ਸਾਹਿਬ ਨੇ ਪੂਰਾ ਦਿਲ ਦੇ ਨਾਲ ਪੈਨ ਚਲਾ ਕੇ ਮੁਲਾਜ਼ਮਾਂ ਨੇ ਹੱਲ ਕਰਕੇ ਭੇਜਿਆ ਹੈ।
ਮਾਨਯੋਗ ਕਮਿਸ਼ਨਰ ਸਾਹਿਬ ਦੀ ਜਿੰਨੀ ਪ੍ਰਸ਼ੰਸਾ ਕੀਤੀ ਜਾਵੇ ਥੋੜੀ ਹੈ। ਉਹਨਾਂ ਨੇ ਅੱਜ ਮੁਲਾਜ਼ਮਾਂ ਦਾ ਦਿਲ ਜਿੱਤ ਲਿਆ ਹੈ। ਅਸੀਂ ਰਿਣੀ ਹੈ ਆਪਣੇ ਮਾਨਯੋਗ ਕਮਿਸ਼ਨਰ ਸਾਹਿਬ ਦੇ। ਅਸੀਂ ਵੀ ਅੰਦਰ ਆਸ਼ਵਾਸਨ ਦੇ ਕੇ ਆਏ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਵੀ ਜਦ ਵੀ ਸ਼ਹਿਰ ਹਿੱਤ ਲਈ, ਲੋਕ ਹਿੱਤ ਲਈ ਇਹ ਸ਼ਹਿਰ ਚ ਉਤਰਨਗੇ, ਮੁਲਾਜ਼ਮ ਇਹਨਾਂ ਦੇ ਨਾਲ ਖੜੇ ਨੇ।
ਜਿਹੜੀ ਗੱਲ ਅਹ, ਤਨਖਾਹ ਦੀ ਗੱਲ ਸੀਗੀ ਜਾਂ ਆਊਟਸੋਰਸਿੰਗ ਦੀ ਗੱਲ ਸੀਗੀ,
ਉਹਨਾਂ ਦੇ ਵਗੈਰਾ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਨੇ ਕਿਹਾ ਵਾ ਵੀ ਜਲਦ ਹੀ ਇੱਕ ਨੋਟ ਨੋਟਿੰਗ ਤਿਆਰ ਕਰਕੇ ਪੰਜਾਬ ਸਰਕਾਰ ਨੂੰ ਭੇਜ ਦਿੱਤੀ ਜਾਏਗੀ। ਉੱਥੋਂ ਜਦੋਂ ਮਨਜ਼ੂਰੀ ਮਿਲ ਜਾਏਗੀ ਤਾਂ ਇੱਥੇ ਜਿਹੜੇ ਇਨਸੋਰਸ ਤੇ ਕੰਮ ਕਰਦੇ ਵੇ ਤੇ ਉਹਨਾਂ ਨੂੰ ਜਲਦ ਹੀ ਡੀਸੀ ਗ੍ਰੇਡ ਤੇ ਕੀਤਾ ਜਾਏਗਾ।
ਅੱਛਾ, ਤੁਸੀਂ ਦੱਸੋ ਪ੍ਰਧਾਨ ਜੀ, ਜਿਸ ਤਰ੍ਹਾਂ ਫੈਸਟੀਵਲ ਸੀਜ਼ਨ ਹੈਗਾ ਹੈ, ਸ਼ਹਿਰ ਦੀ ਜਿਹੜੀ ਵਿਵਸਥਾ ਹੈ ਉਹ ਥੋੜੀ ਜਿਹੀ ਡ- ਡਗਮਗਾਈ ਹੋਈ ਹੈ, ਕਿਉਂਕਿ ਕੂੜੇ ਦੀ ਲਿਫਟਿੰਗ ਨਹੀਂ ਹੋ ਰਹੀ, ਕੁਝ ਨਹੀਂ ਹੋ ਰਿਹਾ। ਉਹਦੇ ਬਾਰੇ ਥੋੜੀ ਜਿਹੀ ਜਨਤਾ ਵੀ ਚਿੰਤਿਤ ਸੀਗੀ ਕਿ ਵੀ ਉਹ ਜਾਣਨਾ ਚਾਹੁੰਦੀ ਸੀਗੀ। ਅੱਜ ਦੀ ਮੀਟਿੰਗ ਹੋ ਗਈ ਹੈ, ਸ਼ਾਇਦ ਹੱਲ ਨਿਕਲ ਆਇਆ ਹੋਵੇ।
ਦੇਖੋ ਜੀ, ਜਿਹੜੇ ਇਹ ਹੜਤਾਲ ਦੀ ਕਾਲ ਦੀ ਜਾਂ ਬਹੱਤਰ ਘੰਟੇ ਦਾ ਨੋਟਿਸ ਸੀ, ਉਹਦੇ ਨਾਲ ਇਸ ਤਰ੍ਹਾਂ ਦੀ ਕੋਈ ਵੀ ਚੀਜ਼ ਜਿਹੜੀ ਰਿਲੇਟਡ ਨਹੀਂ ਹੈਗੀ। ਉਹ ਇੱਕ ਕੰਪਨੀ ਦਾ ਪ੍ਰੋਸੈਸ ਸੀ, ਇੱਕ ਕੰਪਨੀ ਦਾ ਟੈਂਡਰ ਮੁੱਕ ਗਿਆ, ਨਵੀਂ ਕੰਪਨੀ ਕਮਿਸ਼ਨਰ ਸਾਹਿਬ ਨੇ ਇਮੀਡੀਏਟਲੀ ਮੀਟਿੰਗ ਕਰਕੇ ਉਹਦੀ ਵੀ ਜਿਹੜੀ ਟੈਂਡਰਿੰਗ ਵਗੈਰਾ ਜੋ ਫਾਰਮੈਲਿਟੀਜ਼ ਹੈ ਇਮੀਡੀਏਟਲੀ ਕੰਪਲੀਟ ਕਰ ਲਈ ਆ। ਉਹ ਜ਼ਿਆਦਾਤਰ ਜਿਹੜੀਆਂ ਨਾ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ, ਜਦ ਕਿ ਰੀਅਲ ਦੇ ਵਿੱਚ ਇੰਨੀ ਪੋਜੀਸ਼ਨ ਮਾੜੀ ਨਹੀਂ ਆ। ਕਮਿਸ਼ਨਰ ਸਾਹਿਬ ਖੁਦ ਬੜੇ ਇਸ ਚੀਜ਼ ਤੇ ਚਿੰਤਤ ਨੇ, ਇਸ ਚੀਜ਼ ਨੂੰ ਬੜਾ ਉਹ ਡੀਪਲੀ ਲੈ ਕੇ ਜਾਂਦੇ ਨੇ ਕਿ ਮੇਰੀ ਜਿਹੜੀ ਗੁਰੂ ਨਗਰੀ ਆ ਉਹਦੇ ਵਿੱਚ ਕੂੜੇ ਦੀ ਢੇਰ ਤਾਂ ਬੜੀ ਦੂਰ ਦੀ ਗੱਲ ਆ, ਕਿਤੇ ਮੈਨੂੰ ਦੋ ਲਿਫਾਫੇ ਵੀ ਨਜ਼ਰ ਨਹੀਂ ਆਣੇ ਚਾਹੀਦੇ। ਪਿਛਲੇ ਦਿਨ ਤੁਸੀਂ ਦੇਖਿਓ ਹੋਣਾ, ਮਾਨਯੋਗ ਕਮਿਸ਼ਨਰ ਸਾਹਿਬ ਖੁਦ ਸਾਢੇ ਪੰਜ ਛੇ ਵਜੇ ਮਾਰਨਿੰਗ ਫੀਲਡ 'ਚ ਉਤਰੇ ਹੁੰਦੇ ਨੇ ਵੀ ਇਦਾਂ ਦੀ ਕੋਈ ਦਿੱਕਤ ਸ਼ਹਿਰ ਵਾਸੀਆਂ ਨੂੰ ਨਾ ਆ ਸਕੇ। ਬਾਕੀ ਜਿਹੜੀ ਅੱਜ ਆਪਾਂ ਬਹੱਤਰ ਘੰਟਿਆਂ ਦਾ ਨੋਟਿਸ ਦਿੱਤਾ ਸੀ, ਦੇਖੋ ਮੁਲਾਜ਼ਮਾਂ ਜਿਹੜੀਆਂ ਉਹਨਾਂ ਦੀ ਹੱਕੀ ਮੰਗਾਂ ਹੁੰਦੀਆਂ ਨੇ, ਉਹਦੇ ਬਾਰੇ ਸਾਨੂੰ ਪ੍ਰਸ਼ਾਸਨ ਨਾਲ ਬੈਠਕ ਕਰਨੀ ਪੈਂਦੀ ਆ। ਅੱਜ ਜਿਹੜੀ ਇੱਕ ਪੋਜ਼ਿਟਿਵ ਮੀਟਿੰਗ ਹੋਈ ਆ, ਮੌਕੇ ਤੇ ਹੀ ਹੱਲ ਜਿਹੜਾ ਆ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਕਰਵਾਇਆ ਗਿਆ। ਜਿਹੜੀ ਚੀਜ਼ ਬਣਦੇ ਹੁਕਮ ਸੀ, ਇਮੀਡੀਏਟਲੀ ਹੁਕਮ ਵੀ ਜਾਰੀ ਕੀਤੇ ਗਏ ਵੀ ਇਹ ਜਿਹੜੇ ਅੱਜ ਜਿਹੜੀ ਮੈਨੂੰ ਇਹ ਮੰਗਾਂ ਲੈ ਕੇ ਆਏ ਨੇ, ਇਹ ਮੰਗਾਂ ਉੱਤੇ ਦੁਬਾਰਾ ਮੈਂ ਨਹੀਂ ਸੁਣਨਾ ਚਾਹੁੰਦਾ। ਮੈਨੂੰ ਇਹ ਸੁਣਨ ਨੂੰ ਮਿਲਣਾ ਚਾਹੀਦਾ ਵੀ ਇਹ ਮੰਗਾਂ ਜਿਹੜੀਆਂ ਹੱਲ ਹੋ ਚੁੱਕੀਆਂ ਨੇ, ਜੇ ਕੋਈ ਨਵੀਂ ਮੰਗ ਆ ਤੇ ਉਹਦੇ ਲਈ ਮੈਂ ਤੁਹਾਡੇ ਨਾਲ ਬੈਠਣ ਲਈ ਫੇਰ ਤਿਆਰ ਆ।
ਆਸ਼ੂ ਜੀ, ਤੁਹਾਨੂੰ ਪੂਰਾ ਭਰੋਸਾ ਆ ਗਿਆ ਕਿ ਪ੍ਰਸ਼ਾਸਨ ਵੱਲੋਂ ਤੁਹਾਡੀ ਮੰਗ ਵੀ ਮੰਨੀ ਗਈ ਹੈ। ਕਿਆ ਹੁਣ ਤੁਹਾਡੀ ਜਿਹੜੀ ਕਾਲ ਸੀਗੀ ਕਿ ਅਸੀਂ ਹੁਣ ਹੜਤਾਲ ਤੇ ਚਲੇ ਜਾਵਾਂਗੇ, ਉਹਨੂੰ ਕੀ ਸਮਝਿਆ ਜਾਏ?
ਦੇਖੋ ਜੀ, ਕੋਈ ਜਿਹੜੀ ਕਾਲ ਦੀ ਹੜਤਾਲ ਸੀ, ਸਾਡੀ ਹੜਤਾਲ ਦੀ ਕਾਲ ਦਿੱਤੀ ਸੀ ਅਸੀਂ ਪ੍ਰਸ਼ਾਸਨ ਨੂੰ, ਉਹ ਅੱਜ ਅਸੀਂ ਵਾਪਸ ਲੈ ਲਈ ਆ। ਕਿਉਂ ਇਸ ਕਰਕੇ ਲਿੱਤੀ ਆ? ਕਿਉਂਕਿ ਜਿਹੜੇ ਵੀਰ ਭਰਾ ਖਲੋਤੇ ਸੀ ਸਾਡੇ ਨਾਲ, ਉਹਨਾਂ ਦੀਆਂ ਸਾਰਿਆਂ ਦੀਆਂ ਮੰਗਾਂ ਯਾਨੀ ਕਿ ਤਕਰੀਬਨ ਹੱਲ ਹੋ ਗਈਆਂ ਨੇ। ਉਸ ਤੋਂ ਇਲਾਵਾ ਫਿਰ ਜਾ ਕੇ ਹੜਤਾਲ ਕਰਨਾ, ਸ਼ਹਿਰ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਨੀ, ਸ਼ਹਿਰ 'ਚ ਗੰਦ ਪਾਉਣਾ, ਤੇ ਵੀ ਸ਼ਹਿਰ ਸਾਡਾ ਵਾ, ਸਾਡੇ ਵੀ ਪਰਿਵਾਰ ਇੱਥੇ ਰਹਿੰਦੇ ਨੇ, ਅਸੀਂ ਵੀ ਜੇ ਕੂੜਾ ਵੱਧਦਾ ਤੇ ਅਸੀਂ ਚੱਕਣਾ ਵਾ। ਇਸ ਕਰਕੇ ਅਸੀਂ ਹੜਤਾਲ ਦੇ ਹੱਕ 'ਚ ਨਹੀਂ ਹੁੰਦੇ। ਕਿਸੇ ਟਾਈਮ ਮੁਲਾਜ਼ਮਾਂ ਦੀ ਵੀ ਮਜਬੂਰੀਆਂ ਬਣ ਜਾਂਦੀਆਂ ਨੇ, ਕਿਉਂਕਿ ਕਈ ਬੈਨੀਫਿਟ ਲੈਣੇ ਪੈਂਦੇ। ਤੁਹਾਨੂੰ ਪਤਾ ਕਿਸੇ ਪ੍ਰਕਾਰ ਦਾ ਕੋਈ ਵੀ ਮੁਲਾਜ਼ਮ ਜੇ ਸੰਘਰਸ਼ ਨਾ ਕਰੇ ਤਾਂ ਜਲਦ ਮੁਲਾਜ਼ਮਾਂ ਦੇ ਅਧਿਕਾਰ ਜਿਹੜੇ ਅਧ- ਮੁਲਾਜ਼ਮਾਂ ਤੱਕ ਨਹੀਂ ਪਹੁੰਚਦੇ।
ਬਿਲਕੁਲ। ਚੇਅਰਮੈਨ ਸਾਹਿਬ, ਕੀ ਕਹੋਗੇ ਤੁਸੀਂ, ਅੱਜ ਦੀ ਮੀਟਿੰਗ ਦਾ ਕੀ ਸਾਰ ਨਿਕਲਿਆ ਹੈ ਤੁਹਾਡੀ?
ਮੇਰੇ ਦੋਨਾਂ ਭਰਾਵਾਂ ਨੇ ਬੜੇ ਵਿਸਤਾਰ ਦੇ ਨਾਲ ਦੱਸਿਆ ਹੈ ਕਿ ਜਿਹੜੀ ਅਸੀਂ ਬਹੱਤਰ ਘੰਟੇ ਦਾ ਨੋਟਿਸ ਦਿੱਤਾ ਸੀ ਆਮ ਆਵਾਜ਼ ਆਵਾਜ਼ ਸਾਂਝੀ ਸਾਡੇ ਵੱਲੋਂ, ਉਹ ਅੱਜ ਜਿਹੜਾ ਅ, ਮਾਨਯੋਗ ਕਮਿਸ਼ਨਰ ਸਾਹਿਬ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਜਿਹੜੀਆਂ ਜਿੰਨੀਆਂ ਅ, ਅੰਮ੍ਰਿਤਸਰ ਦੀਆਂ ਮੰਗਾਂ, ਜਿਹੜੀਆਂ ਪੰਜਾਬ ਲੇਨ ਦੀਆਂ ਮੰਗਾਂ, ਉਹ ਜਿਹੜੀਆਂ ਪੰਜਾਬ ਲੇਨ ਦੀਆਂ ਉਹਨਾਂ ਕਹਿਣਗੇ ਵੀ ਜਿਹੜੇ ਅਸੀਂ ਲਿਖ ਕੇ ਘਲਾਵਾਂਗੇ, ਜਿਸ ਤਰ੍ਹਾਂ ਕਿ ਸਵੀਪਰ ਕਮ ਡਰਾਈਵਰਾਂ ਨੂੰ ਡਰਾਈਵਰ ਉਹ ਬਣਾਇਆ ਜਾਵੇ, ਅ, ਪੱਕੇ ਕੀਤੇ ਜਾਵੇ। ਔਰ ਉਹ ਸਾਰੀਆਂ ਮੰਗਾਂ ਤਕਰੀਬਨ ਅਸੀਂ ਅਸੀਂ ਕੋਈ ਹੱ- ਹੈ ਜੀ ਹੜਤਾਲ ਦੇ ਵਿੱਚ ਮਤਲਬ ਸਾਡਾ ਕੋਈ ਨਹੀਂ ਹੈਗਾ ਵੀ ਅਸੀਂ ਸ਼ਹਿਰ ਵਾਸੀ, ਸਾਡੇ ਅਸੀਂ ਵੀ ਰਹਿੰਦੇ ਹਾਂ, ਸਾਡੇ ਭੈਣ ਭਰਾ ਵੀ ਰਹਿੰਦੇ ਆ। ਅਸੀਂ ਬਿਮਾਰੀ ਦਾ ਕੋਈ ਇਹੋ ਜਿਹਾ ਮੁਕਾਮ ਨਹੀਂ ਲਾਉਣਾ। ਅੱਗੇ ਹੀ ਹੜ੍ਹਾਂ ਦੇ ਨਾਲ ਹੀ ਪੀੜਤ ਹੋਏ ਬੰਦੇ। ਅਸੀਂ ਸਾਡੇ ਤਰੀਕੇ ਅਸੀਂ ਕਿਸੇ ਵੀ ਸਾਡੀ ਜਿੰਨੀ ਵੀ ਅੱਠ ਨੌ ਯੂਨੀਅਨ ਜਿੰਨੀਆਂ ਵੀ ਰਲ ਕੇ ਸਾਡੀ ਕੋਈ ਹੜਤਾਲ ਨਹੀਂ ਜੀ।
ਸੋ ਸਮੂਹ ਕਾਰਪੋਰੇਸ਼ਨ ਯੂਨੀਅਨਸ ਨੇ ਅੱਜ ਕੱਲ ਬੀਤੇ ਕੱਲ ਇੱਕ ਅਸਵਾ ਅਹ ਇੱਕ ਮੈਮੋਰੰਡਮ ਦਿੱਤਾ ਸੀਗਾ ਕਿ ਬਹੱਤਰ ਘੰਟੇ ਦਾ ਨੋਟਿਸ ਦਿੱਤਾ ਸੀਗਾ ਕਿ ਬਹੱਤਰ ਘੰਟੇ ਦੇ ਵਿੱਚ ਉਹਨਾਂ ਦੀਆਂ ਜੇ ਮੰਗਾਂ ਜਿਹੜੀਆਂ ਨੇ ਉਹ ਨਾ ਮੰਨੀਆਂ ਗਈਆਂ ਤਾਂ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਹੜਤਾਲ ਤੇ ਚਲੇ ਜਾਣਗੇ, ਕਿਉਂਕਿ ਆਊਟਸੋਰਸਿੰਗ ਦੇ ਮੁਲਾਜ਼ਮ ਨੇ ਕੁਝ ਤਨਖਾਹਾਂ ਦਾ ਮਸਲਾ ਸੀਗਾ। ਸੋ ਕਾਰਪੋਰੇਸ਼ਨ ਦੇ ਕਮਿਸ਼ਨਰ ਦੇ ਨਾਲ ਅੱਜ ਮੁਲਾਕਾਤ ਹੋਈ ਹੈ। ਮੁਲਾਕਾਤ ਤੋਂ ਬਾਅਦ ਸਾਰੀਆਂ ਮੰਗਾਂ ਦੇ ਬਾਰੇ ਵਿਸ਼ਾਲ ਵਿਚਾਰ ਚਰਚਾ ਹੋਈ ਹੈ ਔਰ ਉਹਨਾਂ ਦੇ ਵਿੱਚੋਂ ਅੱਠ ਮੰਗਾਂ ਦੇ ਵਿੱਚੋਂ ਸੱਤ ਕਮਿਸ਼ਨਰ ਆਫ ਕਾਰਪੋਰੇਸ਼ਨ ਦੇ ਕਮਿਸ਼ਨਰ ਨੇ ਮੰਨ ਲਿਆ ਹੈ ਔਰ ਇਹ ਮੰਗਾਂ ਪੂਰੀਆਂ ਹੋ ਗਈਆਂ ਨੇ। ਜਿਹੜੀ ਇੱਕ ਦੋ ਰਹਿੰਦੀਆਂ ਨੇ ਉਹ ਵੀ ਹੁਣ ਸਰਕਾਰ ਕੋਲ ਜਲਦ ਪੂਰੀਆਂ ਕਰਵਾ ਲਈਆਂ ਜਾਣਗੀਆਂ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera ਟੀਵੀ, Amritsar.